ਕੁੜੀਆਂ ਦੇ ਵਿੱਚ ਚਿੜਚਿੜਾਪਣ ਜ਼ਿਆਦਾ ਆ ਰਿਹਾ, ਉਹ ਆ ਰਹੀ ਹੈ ਖੁਸ਼ਕੀ, ਦਿਲ ਦੀ ਔਰ ਦਿਮਾਗ ਦੀ ਖੁਸ਼ਕੀ ਹੈ। ਇਹ ਸਭ ਤੋਂ ਵਧੀਆ ਚੀਜ਼ ਹੈ ਇਹਦੇ ਵਾਸਤੇ ਸਵੇਰੇ ਉੱਠ ਕੇ ਖਾਲੀ ਪੇਟ ਪਹਿਲਾਂ ਸਭ ਤੋਂ ਉਹ ਫਲ ਖਾਓ ਜਿਹੜਾ ਤੁਹਾਡੇ ਲੀਵਰ ਦੇ ਨਾਲ ਫਰੈਂਡਲੀ ਆ। ਖੀਰਾ ਖਾਓ, ਗਾਜਰ ਖਾਓ, ਟਮਾਟਰ ਖਾਓ, ਮੂਲੀ ਖਾਓ। ਇਹ ਜਿਹੜੇ ਸੈਲਡ ਆ ਇਹ ਤੁਸੀਂ ਸਵੇਰੇ ਸਵੇਰੇ ਖਾ ਲਓ ਔਰ ਉਸ ਤੋਂ ਬਾਅਦ ਦਸ ਪੰਦਰਾਂ ਮਿੰਟ ਬਾਅਦ ਸੇਬ ਖਾ ਲਓ। ਕਹਿਣਾ ਨਾ ਧੁੰਨੀ 'ਚ ਤੇਲ ਲਾਇਆ ਕਰੋ, ਨਾਭੀ ਟੱਚ ਆਇਲ ਆਪਣੇ ਕੰਪਨੀ ਦਾ ਵੀ ਬਣਦਾ, ਘਰੇ ਹੀ ਲਾ ਲਿਆ ਕਰੋ, ਕੋਈ ਵੀ ਤੇਲ ਮਿਲਦਾ ਉਹੀ ਲਾ ਲਿਆ ਕਰੋ। ਬਹੁਤ ਜ਼ਿਆਦਾ ਚਿੜਚਿੜਾਪਣ ਹੈ, ਮਾਈਗ੍ਰੇਨ ਹੈ, ਸਿਰ ਦੁਖਦਾ ਰਹਿੰਦਾ, ਉਹਨਾਂ ਵਾਸਤੇ ਸਭ ਤੋਂ ਵਧੀਆ ਚੀਜ਼ ਰੱਬ ਨੇ ਬਣਾਈ ਆ ਕਿ ਸੇਬ ਲਓ, ਉਹਦੇ ਵਿੱਚ ਚਾਰ ਪੰਜ ਲੌਂਗ ਪੁੱਠੇ ਕਰਕੇ ਟਿੱਪ ਕਰ ਦਿਓ ਔਰ ਉਹਨੂੰ ਰਾਤ ਭਰ ਪਿਆ ਰਹਿਣ ਦਿਓ।
ਹੂੰ ਹੂੰ ਹੂੰ
ਸਵੇਰੇ ਉੱਠ ਕੇ ਉਹਦੇ ਲੌਂਗ ਕੱਢ ਦਿਓ, ਸੇਬ ਖਾਣਾ ਸ਼ੁਰੂ ਕਰ ਦਿਓ। ਸੇਬ ਨੂੰ ਦੰਦੀ ਵੱਢ ਵੱਢ ਕੇ ਖਾਓ। ਤੁਸੀਂ ਦੇਖੋਗੇ ਕਿ ਚੰਦ ਦਿਨਾਂ ਦੇ ਵਿੱਚ ਤੁਹਾਡਾ ਜਿਹੜਾ ਸੁਭਾਅ ਚੇਂਜ ਹੋ ਰਿਹਾ। ਘਰ ਦੀ ਇੱਜ਼ਤ ਕੌਣ ਹੈ? ਤੁਹਾਡੀ ਵਾਈਫ ਹੈ, ਤੁਹਾਡੀ ਬੇਟੀ ਹੈ, ਤੁਹਾਡੀ ਮਾਂ ਹੈ, ਤੁਹਾਡੀ ਦਾਦੀ ਹੈ। ਜਿਹੜੀ ਘਰ ਦੀ ਨਾਰੀ ਹੈ ਉਹੀ ਤਾਂ ਘਰ ਦੀ ਇੱਜ਼ਤ ਹੈ, ਤੇ ਜੇ ਉਹ ਖਰਾਬ ਹੋ ਗਈ ਫਿਰ ਤੁਹਾਡੇ ਪੱਲੇ ਵੀ ਕੀ ਹੈ?
ਹੂੰ ਸਤਿ ਸ਼੍ਰੀ ਅਕਾਲ, Nirpakh Post ਦੇਖ ਰਹੇ ਸਾਰੇ ਦਰਸ਼ਕਾਂ ਦਾ ਮੇਰੀ ਯਾਨੀ ਕਿ ਰੀਤ ਕੌਰ ਦੇ ਵੱਲੋਂ ਬਹੁਤ-ਬਹੁਤ ਸਵਾਗਤ ਹੈ। ਤੇ ਇੱਕ ਵਾਰ ਫਿਰ ਤੋਂ health ਟਿਪਸ ਸ਼ੋਅ ਲੈ ਕੇ ਹਾਜ਼ਰ ਹੋਏ ਹਾਂ। ਕੁਝ ਖਾਸ ਜੋ ਘਰੇਲੂ ਟਿਪਸ ਕਹਿ ਲਈਏ ਜਾਂ ਘਰ ਦੇ ਵਿੱਚ ਜੋ ਗੱਲਾਂ ਬਾਤਾਂ ਹੁੰਦੀਆਂ, ਇਹਨਾਂ ਦੇ ਉੱਤੇ ਵਿਚਾਰ ਚਰਚਾ ਕਰਾਂਗੇ। ਅਸੀਂ ਅਕਸਰ ਵੇਖਦੇ ਹਾਂ ਕਿ ਜੋ ਸਾਡੇ ਘਰ ਦੇ ਮਰਦ ਹੁੰਦੇ ਨੇ, ਸਾਰਾ ਦਿਨ ਘਰਾਂ ਤੋਂ ਬਾਹਰ ਕੰਮ ਕਰਦੇ ਆ, ਤੇ ਸਾਡੇ ਘਰ ਦੀਆਂ ਜੋ ਔਰਤਾਂ, ਸਾਡੀਆਂ ਮਾਵਾਂ ਕਹਿ ਲਓ, ਭੈਣਾਂ ਕਹਿ ਲਓ, ਜਾਂ ਜੋ ਵੀ ਘਰ ਦੇ ਵਿੱਚ ਮੌਜੂਦ ਔਰਤਾਂ ਹੁੰਦੀਆਂ ਨੇ, ਉਹ ਕਾਫੀ ਜ਼ਿਆਦਾ ਅੱਕ ਜਾਂਦੀਆਂ ਕਿਉਂਕਿ ਘਰ ਦੇ ਵਿੱਚ ਕੋਈ ਮੌਜੂਦ ਨਹੀਂ ਹੁੰਦਾ, ਸਾਰਾ ਦਿਨ ਇਕੱਲੀਆਂ ਬੈਠੀਆਂ ਰਹਿੰਦੀਆਂ, ਜਿਸ ਕਰਕੇ ਔਰਤਾਂ ਕਾਫੀ ਜ਼ਿਆਦਾ ਚਿੜਚਿੜੀਆਂ ਹੋ ਜਾਂਦੀਆਂ। ਤੇ ਜਦੋਂ ਘਰ ਦੇ ਵਿੱਚ ਜੋ ਘਰ ਦਾ ਮੇਨ ਮੁਖੀਆ ਜਾਂ ਉਹਨਾਂ ਦੇ ਬੱਚੇ, ਬੇਟਾ ਬੇਟੀ ਕੋਈ ਵੀ ਆਉਂਦਾ ਤਾਂ ਉਹ ਵੈਸੇ ਹੀ ਬਹੁਤ ਜ਼ਿਆਦਾ ਚਿੜਨ ਲੱਗ ਜਾਂਦੀਆਂ ਕਿ ਸਾਰਾ ਦਿਨ ਤਾਂ ਮੈਨੂੰ ਇਕੱਲੀ ਨੂੰ ਬੈਠੇ ਨੂੰ ਹੋ ਗਿਆ ਤੇ ਹੁਣ ਤੁਸੀਂ ਆ ਕੇ ਮੇਰੇ ਤੇ ਆਰਡਰ ਮਾਰੋਗੇ। ਜੋ ਵੀ ਕਈ ਸਾਰੀਆਂ ਗੱਲਾਂ ਘਰਾਂ ਦੇ ਵਿੱਚ ਹੁੰਦੀਆਂ, ਤੇ ਇਸ ਚਿੜਚਿੜੇਪਨ ਨੂੰ ਲੈ ਕੇ ਹੀ ਅੱਜ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਵਰਦਾਨ ayurveda ਤੋਂ ਐਮ ਡੀ ਸੁਭਾਸ਼ ਗੋਇਲ ਜੀ। ਬਹੁਤ ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ ਜੀ।
ਰੀਤ, ਤੁਹਾਡਾ ਵੀ ਬਹੁਤ ਬਹੁਤ ਸਵਾਗਤ, ਔਰ ਜਿੰਨੇ ਵੀ ਸਾਡੇ ਭੈਣ ਭਰਾ ਚੈਨਲ ਦੇਖ ਰਹੇ ਆ ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਜੀ ਸਰ, ਸਿਹਤਾਂ ਕਿਵੇਂ ਨੇ, ਘਰ ਪਰਿਵਾਰ ਸਭ ਕਿਵੇਂ ਹੈ?
ਬੜੀ ਕਿਰਪਾ ਬਾਬੇ ਦੀ, ਸਦਾ ਚੜ੍ਹਦੀ ਕਲਾ।
ਜੀ ਜੀ। ਜੋ ਸਾਡੇ ਬਹੁਤ ਸਾਰੇ ਦਰਸ਼ਕ ਹੈ ਨਾ, ਅਸਲ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਕੋਈ ਨਾ ਕੋਈ ਦਿੱਕਤ ਚੱਲਦੀ ਰਹਿੰਦੀ ਹੈ, ਕਿਉਂਕਿ ਔਰਤਾਂ ਚਿੜਚਿੜੀਆਂ ਹੋ ਜਾਂਦੀਆਂ ਤੇ ਜਦੋਂ ਮਰਦ ਘਰੋਂ ਕੰਮ ਘਰ ਆਉਂਦਾ ਹੈਗਾ ਥੱਕ ਕੇ ਕੰਮ ਤੋਂ, ਉਹ ਖੁਦ ਵੀ ਚਿੜ ਜਾਂਦਾ ਕਿ ਜੋ ਮੇਰੀ ਵਾਈਫ ਹੈ, ਮੇਰੀ ਘਰ ਵਾਲੀ ਹੈ, ਉਹ ਮੈਨੂੰ ਦੇਖ ਕੇ ਖੁਸ਼ ਕਿਉਂ ਨਹੀਂ ਹੈ। ਕੀ ਦੇਖਦੇ ਹੋ ਕਿ ਔਰਤਾਂ ਕਿਉਂ ਨਹੀਂ ਖੁਸ਼ ਤੇ ਮਰਦ ਖੁਦ ਕਿਉਂ ਦੁਖੀ ਹੋ ਜਾਂਦੇ ਨੇ? ਕੋਈ ਹੱਲ ਹੋਵੇ ਜਿਹੜਾ ਚਿੜਚਿੜੇਪਨ ਨੂੰ ਦੂਰ ਕਰਨ ਦਾ?
ਪਤਾ ਕੀ ਹੈ, ਕੁੜੀਆਂ ਨੂੰ ਬਚਪਨ ਤੋਂ ਹੀ ਕੁੜੀਆਂ ਚਿੜੀਆਂ ਕਿਹਾ ਗਿਆ, ਮੁੰਡਿਆਂ ਨੂੰ ਨਹੀਂ ਕਿਹਾ ਮੁੰਡੇ ਚਿੜੇ।
ਜੀ।
ਇਹਦਾ ਜਿਹੜਾ ਮਰਦ ਪ੍ਰਧਾਨ ਸਮਾਜ ਹੈ ਇਹਦੀ ਵੀ ਇੱਕ ਮਿਸਟੇਕ ਆ, ਤੇ ਫਿਰ ਦੂਜੀ ਮਿਸਟੇਕ ਆ ਜਿਹੜੀ ਸਾਡੀਆਂ ਮਾਤਾ ਭੈਣਾਂ ਦੀ ਆ, ਉਹ ਪਹਿਲਾਂ ਹੀ ਮੁੰਡਿਆਂ ਨੂੰ ਕਹਿਣਗੀਆਂ ਵੀ ਇਹ ਤਾਂ ਚਾਹੇ ਜਿੱਥੇ ਮਰਜ਼ੀ ਫਿਰੀ ਜਾਵੇ, ਜੇ ਕੁੜੀ ਸ਼ਾਮ ਨੂੰ ਅੱਧਾ ਘੰਟਾ ਲੇਟ ਹੋ ਗਈ ਤਾਂ ਉਹਦੀ ਜਾਨ ਨੂੰ ਸਿਆਪਾ ਸਾਰਾ ਟੱਬਰ ਲੈ ਕੇ ਖੜ੍ਹਾ ਕਰ ਦਿੰਦਾ ਹੈ ਨਾ।
ਬਿਲਕੁਲ ਬਿਲਕੁਲ।
ਤਾਂ ਪਰ ਅੱਜ ਜਿਹੜਾ ਸਮਾਜ ਹੋ ਗਿਆ ਆਪਣਾ, ਅੱਜ ਮਿਕਸ ਸਮਾਜ ਆ।
ਜੀ।
ਅੱਜ ਉਨੀਆਂ ਕੁੜੀਆਂ ਤੁਹਾਨੂੰ ਕੰਮ ਕਰਦੀਆਂ ਦਫ਼ਤਰਾਂ 'ਚ ਮਿਲਣਗੀਆਂ ਜਿੰਨੇ ਮੁੰਡੇ ਮਿਲਦੇ ਆ।
ਬਿਲਕੁਲ ਸਰ।
ਇਹ ਗੱਲ ਤੁਹਾਨੂੰ ਜਿਵੇਂ ਹੁਣ ਤੁਸੀਂ ਮੰਨ ਲਓ ਬੈਠੇ ਹੋ ਮੇਰੇ ਕੋਲ, ਇਹ ਵੀ ਇੱਕ ਮਤਲਬ ਐਗਜ਼ਾਮਪਲ ਆ, ਹੈ ਨਾ, ਵੀ ਤੁਸੀਂ ਵੀ ਕੰਮ ਕਰ ਰਹੇ ਹੋ, ਅਸੀਂ ਵੀ ਕੰਮ ਕਰ ਰਹੇ ਹਾਂ।
ਜੀ। ਜੀ।
ਲੇਕਿਨ ਇੱਕ ਵੱਡੀ ਗੱਲ ਮੈਂ ਤੁਹਾਨੂੰ ਦੱਸਦਾ, ਜਿਹੜਾ ਚਿੜਚਿੜਾਪਣ ਜ਼ਿਆਦਾ ਆ, ਇਹ ਆਪਣੇ ਆਪ ਪੈਦਾ ਕੀਤਾ ਗਿਆ। ਘਰਾਂ ਦਾ ਜਿਹੜਾ ਮਾਹੌਲ ਹੈ ਉਹ ਆਪਣੇ ਆਪ ਖਰਾਬ। ਹੁਣ ਜਿਵੇਂ ਮੰਨ ਲਓ ਤੁਸੀਂ ਘਰ ਜਾਂਦੇ ਹੋ ਤਾਂ ਜੇ ਥੋੜ੍ਹਾ ਜਿਹਾ ਦੋ ਮਿੰਟ ਕਹਿ ਦੋਗੇ ਜਾ ਕੇ ਵੀ ਅੱਜ ਤੂੰ ਬੜਾ ਕੰਮ ਕੀਤਾ ਹੋਣਾ, ਬੜਾ ਥੱਕ ਗਈ ਲੱਗਦੀ ਹੈ, ਬਹਿ ਜਾ ਕੋਈ ਨਹੀਂ, ਮੈਂ ਤੈਨੂੰ ਪਾਣੀ ਆਪ ਹੀ ਲੈ ਲੈਂਦਾ।
ਜੀ।
ਅਤੇ ਜਾਂਦੇ ਹੀ ਬੰਦਾ ਕਹਿੰਦਾ ਪਾਣੀ ਦਾ ਗਲਾਸ ਲਿਆਓ, ਉਹ ਵਿਚਾਰਾ ਪਾਣੀ ਦਾ ਗਲਾਸ ਵੀ ਮਿਲਦਾ ਉਹਨੂੰ ਹੋਰ ਵੀ, ਪਰ ਉਹ ਜਿਹੜੀ ਅਸਲੀ ਗੱਲ ਆ ਉਹ ਕਦੇ ਹੁੰਦੀ ਨਹੀਂ। ਤਾਂ ਅੱਛਾ, ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਚੀਜ਼ਾਂ ਅਕਸਰ ਰਿਸ਼ਤਿਆਂ ਨੂੰ ਫਿੱਕਾ ਕਰਦੀਆਂ ਨੇ। ਹੁਣ ਜਿਵੇਂ ਪੁਰਾਣੀ ਗੱਲ ਮੈਂ ਤੁਹਾਨੂੰ ਕਰਦਾ, ਅੱਜ ਕੱਲ੍ਹ ਸਮਾਂ ਨਹੀਂ। ਪਹਿਲਾਂ ਹੁੰਦਾ ਸੀ, ਮੈਂ ਆਪਦੇ ਮੈਂ ਆਪਣੇ ਪਿੰਡ ਜੰਮਿਆ ਪਲਿਆ, ਜਿਹੜਾ ਸਾਡਾ ਪਿੰਡ ਆ ਮੰਨਵੀਂ ਚੌਂਦੇ ਕੋਲੇ, ਮਲੇਰਕੋਟਲੇ ਦੇ ਨਾਲ ਪੈਂਦਾ। ਸਾਡਾ ਘਰ ਸੀਗਾ, ਦੋ ਕਮਰੇ ਇੱਧਰ, ਉਹਦੇ ਨਾਲ ਪੂਰਾ ਲਾਹਣ ਹੁੰਦਾ ਸੀ, ਜਿਹਨੂੰ ਅਸੀਂ ਦਲਾਨ ਕਹਿੰਦੇ ਹੁੰਦੇ ਸੀ, ਡਿਊਟੀ। ਉਹਦੇ ਵਿੱਚ ਹੀ ਮਤਲਬ ਦਰੀ ਬੁਣਨ ਵਾਲਾ ਲੱਗਿਆ ਹੁੰਦਾ ਸੀ ਸਕੰਜਾ।
ਜੀ।
ਉੱਥੇ ਪਿੰਡ ਦੀਆਂ ਦੋ ਦੋ ਔਰਤਾਂ ਆ ਗਈਆਂ, ਦਰੀਆਂ ਬੁਣ ਗਈਆਂ, ਪੰਜੇ ਚਲਾ ਗਈਆਂ, ਨਾਲੇ ਸਾਰੇ ਪਿੰਡ ਦੀ ਚੁਗਲੀ ਕਰ ਗਈਆਂ।
ਹੂੰ।
ਉਹਨੇ ਜਿਹੜਾ ਜਿਹੜੀ ਹੋਰ ਬੈਠੀ ਸੀ ਉਹਨੇ ਕਰ ਲਈ, ਉਹਨਾਂ ਦੀ ਭੜਾਸ ਨਿਕਲਦੀ ਰਹਿੰਦੀ ਸੀ, ਹੈ ਨਾ।
ਬਿਲਕੁਲ।
ਅਤੇ ਉਹ ਐਂ ਮੰਜੇ 'ਤੇ ਦਸ ਲੇਡੀਜ਼ ਆਈਆਂ, ਦਸ ਚਲੀਆਂ ਗਈਆਂ, ਦਿਨ 'ਚ ਪਤਾ ਨਹੀਂ ਲੱਗਦਾ ਸੀ। ਸਾਡੀ ਦਾਦੀ ਵੀ, ਸਾਡੀ ਮਾਂ ਹੋਣੀ ਵੀ। ਅਤੇ ਪਹਿਲਾਂ ਜੁਆਇੰਟ ਫੈਮਿਲੀ ਹੁੰਦੀ ਸੀ, ਸਾਡੇ ਚਾਚੇ ਤਾਏ ਚਾਰ ਪੰਜ ਜਣੇ, ਉਨੇ ਹੀ ਸਾਡੇ ਪਰਿਵਾਰ ਹੁੰਦਾ ਸੀ।
ਹੂੰ। ਜੀ।
ਤਾਂ ਉਹ ਚੀਜ਼ ਜਿਹੜੀ ਆ, ਹੁਣ ਮੈਨੂੰ ਯਾਦ ਹੈ ਕਿ ਅਸੀਂ ਪਿੰਡ ਜਿਹੜੇ ਸੀ, ਸਾਡੀ ਇੱਕ ਚਾਚੀ, ਇੱਕ ਤਾਈ, ਇੱਕ ਸਾਡੀ ਮਾਂ, ਤਿੰਨ ਤਿੰਨਾਂ ਦੇ ਅੱਗੇ ਅਸੀਂ ਬੱਚੇ, ਔਰ ਪੂਰਾ ਪਰਿਵਾਰ ਫੁੱਲ ਭਰਿਆ ਹੁੰਦਾ ਸੀ, ਤਾਂ ਜੀਅ ਲੱਗਦਾ ਸੀ।
ਹੂੰ। ਬਹੁਤ ਵੱਡਾ ਪਰਿਵਾਰ ਸੀ।
ਕੋਈ ਕਿਸੇ ਦੀ ਨਿੱਕਰ ਪਾੜ ਗਿਆ, ਕੋਈ ਕਿਸੇ ਦੇ ਥੱਪੜ ਮਾਰ ਗਿਆ, ਕੋਈ ਕੁਛ ਕਰ ਗਿਆ, ਚੱਲਦਾ ਰਹਿੰਦਾ ਸੀ।
ਬਿਲਕੁਲ। ਜੀ। ਹੂੰ।
ਅਤੇ ਹੁਣ ਉਹ ਘਰ ਜਿਹੜੇ ਨੇ ਉਹ ਉਹ ਬਣ ਗਏ ਮਤਲਬ ਕੁੱਜੇ। ਇੱਕ ਕਮਰੇ 'ਚ ਇੱਕ ਪਿਆ ਮੋਬਾਈਲ ਦੇਖੀ ਜਾਂਦਾ, ਦੂਜੇ ਕਮਰੇ 'ਚ ਦੂਜਾ ਪਿਆ ਮੋਬਾਈਲ ਦੇਖੀ ਜਾਂਦਾ, ਤੀਜਾ ਹੈ ਨਹੀਂ ਘਰ 'ਚ।
ਬਿਲਕੁਲ।
ਤੀਜਾ ਜਾਂ ਤਾਂ ਕੈਨੇਡਾ ਚਲਿਆ ਗਿਆ, ਜਾਂ ਸਕੂਲ ਚਲਿਆ ਗਿਆ, ਜਾਂ ਕਾਲਜ ਚਲਿਆ ਗਿਆ। ਉਹ ਵਿਚਾਰੇ ਬੁੜਾ ਬੁੜੀ ਆਪਦਾ ਆਪਦਾ ਪ੍ਰੋਗਰਾਮ, ਕਿਸੇ ਨੂੰ ਕੋਈ ਕਪਿਲ ਸ਼ਰਮਾ ਦਾ ਸ਼ੋਅ ਵਧੀਆ ਲੱਗਦਾ, ਕਿਸੇ ਨੂੰ subhash goyal health ਸ਼ੋਅ ਵਧੀਆ ਲੱਗਦਾ, ਆਪਦਾ ਆਪਦਾ ਦੇਖੀ ਜਾਂਦੇ।
ਬਿਲਕੁਲ, ਬਿਲਕੁਲ। ਜੀ, ਜੀ, ਜੀ।
ਮਤਲਬ ਕਹਿਣ ਦਾ ਵੀ ਹੁਣ ਉਹ ਸਮਾਂ ਨਹੀਂ ਰਿਹਾ। ਤਾਂ ਚਿੜਚਿੜਾਪਨ ਇਹ ਹੁੰਦਾ ਵੀ ਜੇ ਹੁਣ ਉਹ ਵਿਚਾਰੀ ਬੈਠੀ ਕਪਿਲ ਸ਼ਰਮਾ ਦਾ ਸ਼ੋਅ ਦੇਖ ਰਹੀ ਆ, ਤਾਂ ਉਹਨੂੰ ਜੇ ਵਿੱਚੋਂ ਆਵਾਜ਼ ਮਾਰ ਲਈ, ਉਹਨੂੰ ਗੁੱਸਾ ਚੜ੍ਹ ਜਾਂਦਾ ਵੀ ਮੈਂ ਸ਼ੋਅ ਮੇਰਾ ਇੰਟਰਸਟ ਬਣਿਆ ਹੋਇਆ ਸੀ।
ਬਿਲਕੁਲ ਆਊਗਾ ਗੁੱਸਾ।
ਅਤੇ ਉਹ ਚੀਜ਼ਾਂ ਜਿਹੜੀਆਂ ਨੇ ਨਾ, ਉਹ ਖਰਾਬ ਕਰਦੀਆਂ ਨੇ। ਪਰ ਇਹਦੇ ਵਾਸਤੇ ਬਹੁਤ ਵਧੀਆ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ, ਜਦੋਂ ਸਾਡੇ ਸੈਂਟਰ 'ਤੇ ਲੋਕ ਆਉਂਦੇ ਆ, ਪੇਸ਼ੈਂਟ ਆਉਂਦੇ ਆ, ਪਹਿਲਾਂ ਤਾਂ ਮੈਂ ਉਹਨਾਂ ਦੇ ਪਰਿਵਾਰ ਮਿਲਣ ਦੀਆਂ ਗੱਲਾਂ ਹੀ ਕਰਦਾ ਹੁੰਦਾ, ਕਿਉਂਕਿ ਹਸਬੈਂਡ ਵਾਈਫ ਹੀ ਆਉਂਦੇ ਆ ਜ਼ਿਆਦਾਤਰ। ਉਹਨਾਂ ਨੂੰ ਪੁੱਛੀਦਾ ਕਿ ਤੁਹਾਨੂੰ ਮਤਲਬ ਕਿ ਬਹੁਤ ਜ਼ਿਆਦਾ ਸਮਾਂ ਹੋ ਗਿਆ ਆਪਸ 'ਚ ਗੱਲਬਾਤ ਕੀਤੀ ਨੂੰ। ਉਹ ਕਹਿੰਦੇ ਜੀ ਗੱਲਬਾਤ ਕੀ, ਅਸੀਂ ਤਾਂ ਰੋਜ਼ ਹੀ ਮਿਲਦੇ ਹਾਂ। ਮੈਂ ਕਿਹਾ ਨਾ ਆਪਸ 'ਚ।
ਹੂੰ।
ਉਹ ਕਹਿੰਦੇ ਅਸੀਂ ਆਪਸ 'ਚ ਹੀ ਗੱਲਾਂ ਕਰਦੇ ਹਾਂ। ਮੈਂ ਕਿਹਾ ਨਹੀਂ, ਮੇਰੇ ਪੁੱਛਣ ਦਾ ਮਤਲਬ ਤੁਹਾਨੂੰ ਇਹ ਆ ਵੀ ਕਦੇ ਇੱਕ ਦੂਜੇ ਦਾ ਹਾਲ ਪੁੱਛਿਆ?
ਹੂੰ।
ਕਦੇ ਤੈਂ ਉਹਨੂੰ ਕਿਹਾ ਵੀ ਤੂੰ ਅੱਜ ਕਰੀਨਾ ਕਪੂਰ ਵਰਗੀ ਲੱਗਦੀ ਹੈ?
ਹਾਂ।
ਉਹਨੂੰ ਪੁੱਛਦਾ ਵੀ ਕਦੇ ਤੈਂ ਕਿਹਾ ਵੀ ਤੂੰ ਸੰਨੀ ਦਿਓਲ ਵਰਗਾ ਲੱਗਦਾ?
ਹੂੰ।
ਕਦੇ ਕਿਸੇ ਨੂੰ ਇੱਕ ਦੂਏ ਨੂੰ ਤੁਸੀਂ ਐਪਰੀਸ਼ੀਏਟ ਕੀਤਾ?
ਨਹੀਂ।
ਕੋਈ ਨਹੀਂ। ਕਦੇ ਤੂੰ ਕਿਹਾ ਵੀ ਤੂੰ ਇੰਨਾ ਕੰਮ ਕਰਦਾ, ਥੱਕ ਜਾਂਦਾ, ਸ਼ਾਮ ਨੂੰ ਜਲਦੀ ਆ ਜਾਇਆ ਕਰ ਜਾਂ ਸੌਂ ਜਾਇਆ ਕਰ, ਜਾਂ ਲੈ ਮੈਂ ਤੇਰੇ ਲਈ ਅੱਜ ਆਹ ਬਣਾਇਆ, ਤੇਰੇ ਲਈ ਆਹ ਬਣਾਇਆ, ਕਦੇ ਨਹੀਂ।
ਹੂੰ। ਹੂੰ, ਨਹੀਂ।
ਕਦੇ ਉਹ ਨਹੀਂ ਪੁੱਛਦਾ ਵੀ ਤੂੰ ਸਾਰਾ ਦਿਨ ਕਦੇ ਬੇਬੇ ਦੀ ਸੇਵਾ ਕਰਦੀ ਹੈ, ਕਦੇ ਬਾਪੂ ਦੀ ਕਰਦੀ ਹੈ, ਸਾਡਾ ਵੀ ਕਰਦੀ ਹੈ, ਨਿਆਣੇ ਵੀ ਕਰਦੀ ਹੈ, ਸਵੇਰੇ ਛੇ ਵਜੇ ਉੱਠ ਜਾਂਦੀ ਹੈ, ਡੰਗਰ ਵੱਛਾ ਵੀ ਕਰਦੀ ਹੈ, ਰਾਤ ਨੂੰ ਗਿਆਰਾਂ ਵਜੇ ਥੱਕ ਹਾਰ ਕੇ ਮੰਜੇ 'ਤੇ ਗਿਰਦੀ ਹੈ, ਲੈ ਤੇਰੇ ਪੈਰਾਂ ਨੂੰ ਮੈਂ ਤੇਲ ਤੂਲ ਲਾ ਦੇਵਾਂ, ਲਿਆ ਮੈਂ ਤੇਰੀ ਮਾੜੀ ਮੋਟੀ ਸੇਵਾ ਕਰ ਦੇਵਾਂ, ਕਦੇ ਨਹੀਂ ਕਹਿੰਦੇ।
ਹੂੰ। ਹੂੰ। ਨਹੀਂ ਕਿਹਾ।
ਤਾਂ ਇਹ ਇੱਕ ਦੂਜੇ ਨੂੰ ਕਿਹਾ ਹੀ ਨਹੀਂ ਜਾਂਦਾ।
ਹੂੰ।
ਜਦੋਂ ਤੱਕ ਇੱਕ ਦੂਜੇ ਨਾਲ ਅਸੀਂ ਨਹੀਂ ਮੈਚ ਕਰਦੇ ਤਾਂ ਮਤਲਬ ਹੀ ਨਹੀਂ ਹੈ। ਇਹ ਜਿਹੜੇ ਜਿਹੜੇ ਕੋਰਟ ਕਚਹਿਰੀਆਂ 'ਚ ਇੰਨੇ ਡਿਵੋਰਸ ਕੇਸ ਹੋ ਰਹੇ ਨੇ, ਇੰਨੀਆਂ ਜ਼ਿਆਦਾ ਰੌਣਕਾਂ ਲੱਗ ਜਾਂਦੀਆਂ ਨੇ, ਉਹਦਾ ਰੀਜ਼ਨ ਇਹੀ ਅੱਗੇ ਨਹੀਂ ਸੀ ਹੁੰਦੇ।
ਹੂੰ।
ਮੈਨੂੰ ਮੈਨੂੰ ਯਾਦ ਨਹੀਂ ਕੋਈ ਇਹੋ ਜਿਹਾ ਦਿਨ, ਅਸੀਂ ਬਲਕਿ ਇੱਕ ਕਮਰੇ 'ਚ ਜੰਮੇ ਪਲੇ ਹੋਏ ਹਾਂ, ਸਾਡਾ ਐਡਾ ਕੁ ਘਰ ਹੁੰਦਾ ਸੀ ਜਿੱਥੇ ਮੈਂ ਆਪਣੇ ਮਾਂ ਬਾਪ ਨਾਲ ਰਿਹਾ, ਤਾਂ ਅਸੀਂ ਕਦੇ ਐਂ ਨਹੀਂ ਦੇਖਿਆ ਵੀ ਉਹਨਾਂ ਦੋਨਾਂ ਨੂੰ ਅਸੀਂ ਆਪਣੇ ਮਾਂ ਬਾਪ ਨੂੰ ਲੜਦੇ ਨਹੀਂ ਦੇਖਿਆ।
ਹੂੰ। ਹੂੰ।
ਅੱਜ ਦੀ ਡੇਟ 'ਚ ਮੀਆਂ ਬੀਬੀ ਮਾੜਾ ਜਿਹਾ ਲੜ ਪੈਣਗੇ, ਜਵਾਕਾਂ ਨੂੰ ਕਹੇ ਜਾ ਪੁੱਛ ਕੇ ਆਪਦੇ ਭਾਪੇ ਨੇ ਆ ਚਾਹ ਪੀਣੀ ਹੈ, ਪਾਪਾ ਪੁੱਛੀ ਜੋ ਆਪਣੀ ਮੰਮੀ ਨੂੰ ਪੁੱਛ ਲੈ ਹੈਂ ਕੀ ਹਾਲ ਚੱਲਦਾ ਪਿਆ।
ਹਾਂ, ਬਿਲਕੁਲ।
ਕੋਈ ਕੋਈ ਅੱਗੇ ਅਸੀਂ ਕਦੀ ਵੀ ਨਹੀਂ, ਸਾਡੇ ਬਜ਼ੁਰਗ ਲੜਦੇ ਵੀ ਹੋਣਗੇ ਆਪਸ 'ਚ, ਪਰ ਇਹ ਥੋੜ੍ਹੀ ਬੱਚਿਆਂ ਨੂੰ ਕੋਈ ਗੱਲ ਪਤਾ ਲੱਗ ਜੇ।
ਹੂੰ। ਹੂੰ। ਹੂੰ।
ਹੁਣ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਹੋ ਗਈ ਹੈ। ਇਸ ਕਰਕੇ ਥੋੜ੍ਹਾ ਜਿਹਾ ਆਪਦੇ ਘਰ 'ਚ ਪਿਆਰ ਮੁਹੱਬਤ ਬਣਾ ਕੇ ਰੱਖਿਆ ਕਰੋ। ਤੁਹਾਡੇ ਵਾਸਤੇ ਤੁਹਾਡੇ ਭਰਾ ਨੇ ਐਕਸ ਪਲੱਸ ਕੈਪਸੂਲ ਬਣਾਇਆ ਹੋਇਆ, ਗੱਭਰੂ ਪਾਊਡਰ ਬਣਾਇਆ ਹੋਇਆ, ਮੁਟਿਆਰ ਪਾਊਡਰ ਆਪਣੀਆਂ ਭੈਣਾਂ ਲਈ ਬਣਾਇਆ ਹੋਇਆ, ਬੀਬੀਆਂ ਲਈ। ਤਾਂ ਤੁਸੀਂ ਇਹੋ ਜਿਹੀਆਂ ਚੀਜ਼ਾਂ ਖਾਓ ਤਾਂ ਥੋੜ੍ਹੀ ਜਿਹੀ ਸਿਹਤ ਪ੍ਰਫੁੱਲਤ ਹੋਵੇ, ਦਿਮਾਗ ਜਿਹੜਾ ਰਿਲੈਕਸ ਹੋਵੇ। ਧੁੰਨੀ 'ਚ ਤੇਲ ਲਾਇਆ ਕਰੋ, ਪੈਰਾਂ ਨੂੰ ਤੇਲ ਲਾਇਆ ਕਰੋ, ਸਿਰ 'ਚ ਤੇਲ ਪਾ ਕੇ ਝੱਸਿਆ ਕਰੋ।
ਹੂੰ।
ਆਪ ਹੀ ਕਰ ਲਓ, ਹੁਣ ਕਿਹੜਾ ਕਿਸੇ ਹੋਰ ਨੇ ਕਰਨਾ ਹੋਣਾ। ਐਂ ਐਂ ਤੇਲ ਪਾਓ ਥੈਲੀ 'ਤੇ, ਐਂ ਸਿਰ 'ਚ ਰੱਖੋ, ਨਹਾਉਣ ਤੋਂ ਪਹਿਲਾਂ ਮਾੜਾ ਜਿਹਾ ਮਲ ਲਓ, ਰਾਤ ਨੂੰ ਸੌਣ ਤੋਂ ਪਹਿਲਾਂ ਮਲ ਕੇ ਸਿਰ 'ਤੇ ਕੱਪੜਾ ਬੰਨ੍ਹ ਕੇ ਸੌਂ ਜਾਓ, ਸਵੇਰ ਤੱਕ ਹੈੱਡ ਪੂਰਾ ਨਰਮ ਹੋਊਗਾ।
ਹੂੰ। ਹੂੰ।
ਪੈਰਾਂ ਨੂੰ ਤੇਲ ਲਾ ਕੇ ਸੌਂ ਜਾਓ। ਮਤਲਬ ਇਹ ਚੀਜ਼ਾਂ ਘਰੇਲੂ ਨੇ, ਛੋਟੀਆਂ ਛੋਟੀਆਂ ਗੱਲਾਂ ਨੇ, ਔਰ ਇਹਨਾਂ ਗੱਲਾਂ ਦੇ ਨਾਲ ਪਰਿਵਾਰ ਬਣੇ ਰਹਿੰਦੇ।
ਜੀ। ਸਰ, ਇੱਕ ਛੋਟੇ ਜਿਹੇ ਸਵਾਲ ਤੇ ਹੋਰ ਕਰ ਲੈਂਦੇ ਹਾਂ, ਖਾਸ ਕੁੜੀਆਂ ਵਾਲੇ ਸਵਾਲ ਤੇ, ਕਿਉਂਕਿ ਕੁੜੀਆਂ ਦਾ ਇੱਕ ਸੁਭਾਅ ਹੁੰਦਾ ਚਿੜਚਿੜਾ। ਜਿੱਦਾਂ ਲਗਾ ਲਓ ਕਿ ਮੈਨੂੰ ਕਿਸੇ ਨੇ ਕੁਝ ਕਹਿ ਤਾ, ਮੈਂ ਉਹਨੂੰ ਵੱਢ ਖਾਣ ਕੇ ਪੈ ਜੀ ਪੈ ਜਾਂਗੀ ਨਾ, ਐਦਾਂ ਲੱਗੂਗਾ ਵੀ ਹਾਂ ਤੂੰ ਮੈਨੂੰ ਕਿਹਾ ਕਿਉਂ। ਇੱਕ ਗੁੱਸਾ ਹੁੰਦਾ ਵੀ ਅਗਲਾ ਬੰਦਾ ਸਾਨੂੰ ਬੋਲ ਕੇ ਕਿਉਂ ਚਲਾ ਗਿਆ। ਉਸ ਚਿੜਚਿੜੇਪਨ ਦੇ ਪਿੱਛੇ ਕੋਈ ਰਾਜ ਹੋਵੇ ਜਾਂ ਕੋਈ ਹੋਰ ਹੱਲ ਹੋਵੇ ਜਿਸ ਨਾਲ ਅਸੀਂ ਖੁਸ਼ ਰਹੀਏ, ਚਿੜਚਿੜੇ ਨਾ ਹੋਈਏ, ਕਿਉਂਕਿ ਖੂਨ ਤੇ ਆਪਣਾ ਹੀ ਸੁੱਕਦਾ ਹੈਗਾ।
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਸੋਚਣਾ ਚਾਹੀਦਾ ਵੀ ਜੇ ਕੋਈ ਕੁਛ ਕਹਿ ਗਿਆ ਤਾਂ ਕਹਿ ਗਿਆ ਯਾਰ, ਇਹ 'ਚ ਕੀ ਗੱਲ ਹੈ।
ਹੂੰ।
ਜੇ ਜੱਗ 'ਤੇ ਜਿਉਂਦੇ ਹਾਂ ਤਾਂ ਕਹਿ ਗਿਆ, ਮਰੇ ਕੁੱਤੇ ਨੂੰ ਤਾਂ ਕੋਈ ਲੱਤ ਵੀ ਨਹੀਂ ਮਾਰਦਾ।
ਹੂੰ। ਹੂੰ।
ਪਰ ਜੇ ਕੋਈ ਕਹਿ ਗਿਆ, ਪਰ ਇਹ ਵੀ ਗੱਲ ਦਾ ਧਿਆਨ ਰੱਖੋ ਵੀ ਤੁਹਾਡੀ ਸੈਲਫ ਰਿਸਪੈਕਟ ਨੂੰ ਕੋਈ ਟਾਚ ਨਾ ਦੇ ਦੇਵੇ, ਉਹਦਾ ਬਹੁਤ ਧਿਆਨ ਰੱਖੋ ਕਿ ਜੇ ਤੁਹਾਡੀ ਸੈਲਫ ਰਿਸਪੈਕਟ ਨੂੰ ਕੋਈ ਕੁਛ ਕਰਦਾ ਤਾਂ ਫਿਰ ਉਹਦਾ ਤਾਂ ਫਿਰ ਰੱਬ ਹੀ ਰਾਖਾ, ਫਿਰ ਚਿੜਚਿੜਾ ਚਿੜਚਿੜਾਪਣ ਨਹੀਂ ਹੁੰਦਾ, ਫਿਰ ਤਾਂ ਹਿਸਾਬ ਕਿਤਾਬ ਹੀ ਹੁੰਦਾ, ਪਰ ਫਿਰ ਤਾਂ ਹੋਣਾ ਵੀ ਚਾਹੀਦਾ।
ਹੂੰ। ਨਿਬੇੜੀ ਦਾ।
ਪਰ ਜਿਹੜੇ ਆਪਣੇ ਭੈਣ ਭਰਾ ਆਪਸ 'ਚ ਚਿੜਚਿੜੇ ਹੋ ਜਾਂਦੇ ਆ, ਉਹ ਇੱਕ ਡਿਫਰੈਂਟ ਚੀਜ਼ ਆ।
ਹੂੰ।
ਜੇ ਤੁਹਾਡੇ ਕਿਸੇ ਭੈਣ ਭਰਾ ਨੇ ਤੁਹਾਨੂੰ ਕੋਈ ਗੱਲ ਕਹਿ ਤੀ ਤਾਂ ਉਹਦੇ 'ਤੇ ਜ਼ਰੂਰ ਵਿਚਾਰ ਕਰੋ ਵੀ ਇਹਨੇ ਕਿਉਂ ਕਹੀ ਹੈ, ਤੁਹਾਡੇ ਫਾਇਦੇ ਲਈ ਕਹੀ ਹੋਊਗੀ, ਹੈ ਨਾ।
ਹੂੰ। ਹੂੰ।
ਤੇ ਉਹ ਚੀਜ਼ ਜਿਹੜੀ ਆ ਬਹੁਤ ਵਿਚਾਰ ਕਰਨ ਦੀ ਆ। ਔਰ ਜਿਹੜਾ ਕੁੜੀਆਂ ਦੇ ਵਿੱਚ ਚਿੜਚਿੜਾਪਣ ਜ਼ਿਆਦਾ ਆ ਰਿਹਾ, ਉਹ ਆ ਰਹੀ ਹੈ ਖੁਸ਼ਕੀ, ਦਿਲ ਦੀ ਔਰ ਦਿਮਾਗ ਦੀ ਖੁਸ਼ਕੀ ਹੈ ਇਹ। ਇਹਦੇ ਵਾਸਤੇ ਮੈਂ ਕਹਿਣਾ ਨਾ, ਧੁੰਨੀ 'ਚ ਤੇਲ ਲਾਇਆ ਕਰੋ, ਨਾਭੀ ਟੱਚ ਆਇਲ ਆਪਣੇ ਕੰਪਨੀ ਦਾ ਵੀ ਬਣਦਾ, ਘਰੇ ਹੀ ਲਾ ਲਿਆ ਕਰੋ, ਕੋਈ ਵੀ ਤੇਲ ਮਿਲਦਾ ਉਹੀ ਲਾ ਲਿਆ ਕਰੋ।
ਹੂੰ
ਪਰ ਇਹ ਜਿਹੜਾ ਚਿੜਚਿੜਾਪਣ ਹੈ ਕੁੜੀਆਂ ਦੇ ਵਿੱਚ ਸਾਡੇ ਬਹੁਤ ਜ਼ਿਆਦਾ, ਅੱਜ ਕੱਲ੍ਹ ਤਾਂ ਮੁੰਡਿਆਂ 'ਚ ਵੀ ਬਹੁਤ ਹੋ ਗਿਆ, ਕੁੜੀਆਂ ਦੇ ਵਿੱਚ ਇਸ ਕਰਕੇ ਹੈ ਕਿ ਜਦੋਂ ਪੀਰੀਅਡ ਸਟਾਰਟ ਹੁੰਦੇ ਆ, ਪੀ ਸੀ ਓ ਡੀ ਦਾ ਪ੍ਰੋਬਲਮ ਹੁੰਦਾ, ਉਸ ਟਾਈਮ ਜਾ ਕੇ ਜਿਹੜੀਆਂ ਪ੍ਰੋਬਲਮ ਨੇ ਉਹ ਖੜ੍ਹੀਆਂ ਹੋ ਜਾਂਦੀਆਂ ਨੇ। ਔਰ ਔਰ ਜਿਹੜੇ ਮੈਂਸਿਸ ਪ੍ਰੋਬਲਮ ਅੱਗੇ ਪਿੱਛੇ ਹੋ ਰਹੇ ਨੇ ਅੱਜ ਕੱਲ੍ਹ ਕੁੜੀਆਂ ਦੇ, ਉਹਦੇ ਕਰਕੇ ਵੀ ਇਹ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ।
ਜੀ, ਕੋਈ ਦੇਸੀ ਇਲਾਜ ਹੋਵੇ, ਕੋਈ ਘਰੇਲੂ ਨੁਸਖਾ ਜਿਸ ਨਾਲ ਅਸੀਂ ਚਿੜਚਿੜਾਪਨ ਜਿਹੜਾ ਹੈਗਾ ਘਰ ਦੇ ਵਿੱਚੋਂ ਹੀ ਖਤਮ ਕਰ ਦਈਏ, ਕਿਸੇ ਦੇ ਵਿੱਚ ਵੀ ਨਾ ਹੋਵੇ।
ਬਹੁਤ ਵਧੀਆ, ਬਹੁਤ ਵਧੀਆ ਗੱਲ ਹੈ। ਜਿਵੇਂ ਹੁਣ ਮੰਨ ਲਓ ਤੁਹਾਨੂੰ ਇਹ ਹੁੰਦਾ ਕੀ ਹੈ, ਖੁਸ਼ਕੀ ਦੀ ਗੱਲ ਹੈ, ਸਾਰੀ ਖੁਸ਼ਕੀ ਦੀ ਗੱਲ ਹੈ।
ਹੂੰ
ਬਾਡੀ ਮਸਾਜ ਹੋਣੀ ਚਾਹੀਦੀ ਹੈ, ਹਫ਼ਤੇ 'ਚ ਇੱਕ ਵਾਰੀ ਘੱਟੋ ਘੱਟ ਹੋਣੀ ਚਾਹੀਦੀ ਹੈ, ਡੇਲੀ ਹੋ ਜੇ ਤਾਂ ਰੱਬ ਦੀ ਕਿਰਪਾ।
ਹੂੰ ਹੂੰ
ਔਰ ਦੂਜੀ ਚੀਜ਼ ਸਭ ਤੋਂ ਵਧੀਆ ਚੀਜ਼ ਹੈ ਇਹਦੇ ਵਾਸਤੇ, ਸਵੇਰੇ ਉੱਠ ਕੇ ਖਾਲੀ ਪੇਟ ਪਹਿਲਾਂ ਸਭ ਤੋਂ ਉਹ ਫਲ ਖਾਓ ਜਿਹੜਾ ਤੁਹਾਡੇ ਲੀਵਰ ਦੇ ਨਾਲ ਫਰੈਂਡਲੀ ਆ। ਉਹਨੂੰ ਕਹਿੰਦੇ ਹਾਂ ਅਸੀਂ ਖੀਰਾ ਖਾਓ, ਗਾਜਰ ਖਾਓ, ਟਮਾਟਰ ਖਾਓ, ਮੂਲੀ ਖਾਓ। ਇਹ ਜਿਹੜੇ ਸੈਲਡ ਆ ਇਹ ਤੁਸੀਂ ਸਵੇਰੇ ਸਵੇਰੇ ਖਾ ਲਓ ਔਰ ਉਸ ਤੋਂ ਬਾਅਦ ਦਸ ਪੰਦਰਾਂ ਮਿੰਟ ਬਾਅਦ ਸੇਬ ਖਾ ਲਓ। ਅੱਛਾ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਚਿੜਚਿੜਾਪਨ ਹੈ, ਮਾਈਗ੍ਰੇਨ ਹੈ, ਸਿਰ ਦੁਖਦਾ ਰਹਿੰਦਾ, ਉਹਨਾਂ ਵਾਸਤੇ ਸਭ ਤੋਂ ਵਧੀਆ ਚੀਜ਼ ਰੱਬ ਨੇ ਬਣਾਈ ਆ ਕਿ ਸੇਬ ਲਓ, ਉਹਦੇ ਵਿੱਚ ਚਾਰ ਪੰਜ ਲੌਂਗ ਪੁੱਠੇ ਕਰਕੇ ਟਿਪ ਕਰ ਦਿਓ ਔਰ ਉਹਨੂੰ ਰਾਤ ਭਰ ਪਿਆ ਰਹਿਣ ਦਿਓ।
ਹੂੰ ਹੂੰ ਹੂੰ
ਸਵੇਰੇ ਉੱਠ ਕੇ ਉਹਦੇ ਲੌਂਗ ਕੱਢ ਦਿਓ, ਸੇਬ ਖਾਣਾ ਸ਼ੁਰੂ ਕਰ ਦਿਓ। ਸੇਬ ਨੂੰ ਦੰਦੀ ਵੱਢ ਵੱਢ ਕੇ ਖਾਓ। ਤੁਸੀਂ ਦੇਖੋਗੇ ਕਿ ਚੰਦ ਦਿਨਾਂ ਦੇ ਵਿੱਚ ਤੁਹਾਡਾ ਜਿਹੜਾ ਸੁਭਾਅ ਚੇਂਜ ਹੋ ਰਿਹਾ, ਗੁੱਸਾ ਆਉਣਾ ਬੰਦ ਹੋ ਗਿਆ, ਜਿਹੜਾ ਦਿਮਾਗ ਦੇ ਵਿੱਚ ਦਰਦ ਸੀਗਾ, ਮਾਈਗ੍ਰੇਨ ਸੀਗਾ, ਉਹ ਵੀ ਠੀਕ ਹੋ ਗਿਆ।
ਹੂੰ ਗਾਇਬ ਹੋ ਗਿਆ।
ਇਹ ਜਿਹੜੇ ਘਰੇਲੂ ਨੁਸਖੇ ਛੋਟੀ ਛੋਟੀ ਚੀਜ਼ਾਂ ਨੇ, ਠੀਕ ਹੋ ਜਾਂਦੀਆਂ ਨੇ। ਬਾਕੀ ਜਿਨ੍ਹਾਂ ਨੂੰ ਸਵੀਅਰ ਪੇਨ ਹੈ, ਸਵੀਅਰ ਮਾਈਗ੍ਰੇਨ ਆ, ਉਹਨਾਂ ਲਈ ਸਾਡੇ ਵੈਦ ਬੈਠੇ ਆ, ਸਾਡੇ ਡਾਕਟਰ ਬੈਠੇ ਆ, ਟੈਲੀਫੋਨ ਕਰਕੇ ਸਲਾਹ ਲੈ ਲਿਆ ਕਰੋ। ਬਹੁਤ ਸਾਰੀਆਂ ਚੀਜ਼ਾਂ ਤੁਹਾਡੇ ਲਈ ਬਣਾਈਆਂ ਹੋਈਆਂ ਨੇ ਔਰ ਬਹੁਤ ਸਾਰੀਆਂ ਸਲਾਹਾਂ ਨੇ ਜਿਹੜੀਆਂ ਤੁਹਾਨੂੰ ਦੇਣ ਨੂੰ ਪੈਂਡਿੰਗ ਰਹਿ ਜਾਂਦੀਆਂ ਨੇ।
ਜੀ, ਇੱਕ ਛੋਟਾ ਜਿਹਾ ਤੇ ਆਖਰੀ ਸਵਾਲ ਸਰ ਹੋਰ ਪੁੱਛ ਲੈਂਦੇ ਹਾਂ। ਜਿੱਦਾਂ ਹੁੰਦਾ ਕਿ ਸਾਡੀਆਂ ਮਾਵਾਂ ਭੈਣਾਂ ਸਾਰਾ ਦਿਨ ਕੰਮ ਕਰਦੀਆਂ ਰਹਿੰਦੀਆਂ ਨੇ ਘਰ ਦੇ ਵਿੱਚ, ਤੇ ਜਿਹੜੇ ਸਾਡੇ ਪਰਿਵਾਰਕ ਮੈਂਬਰ ਜਾਂ ਕਹਿ ਲਈਏ ਕਿ ਮੁਖੀਆ ਸਾਡੇ ਪਿਤਾ ਭਰਾ ਸਾਰੇ ਹੀ ਕਹਿੰਦੇ ਆ ਕਿ ਤੂੰ ਦਿਨ ਭਰ ਦੇ ਵਿੱਚ ਕੀਤਾ ਕੀ ਹੈ, ਸਿਰਫ ਭਾਂਡੇ ਮਾਂਜੇ ਨੇ, ਚਾਰ ਰੋਟੀ ਬਣਾਈ ਹੈ।
ਹੂੰ
ਥਕਾਵਟ ਤਾਂ ਹੁੰਦੀ ਹੈ, ਉਹਦੇ ਬਾਅਦ ਗੁੱਸਾ ਵੀ ਆਏਗਾ, ਤੇ ਉਸ ਥਕਾਵਟ ਨੂੰ ਲਾਹਣ ਦੇ ਲਈ ਸਾਡੀਆਂ ਮਾਵਾਂ ਜਿਹੜੀਆਂ ਨੇ ਗੋਲੀ ਖਾ ਲੈਂਦੀਆਂ ਨੇ, ਪੇਨ ਕਿਲਰ ਜੋ ਹੁੰਦੀ ਹੈ ਉਸ ਦਾ ਇਸਤੇਮਾਲ ਕਰਦੇ ਆ, ਪਰ ਰੋਜ਼-ਰੋਜ਼ ਇਹ ਸਹੀ ਨਹੀਂ ਹੈ। ਕੋਈ ਹੋਰ ਤਰੀਕਾ ਹੋਵੇ ਜਿਸ ਨਾਲ ਥਕਾਵਟ ਵੀ ਲਹਿ ਜੇ ਤੇ ਬੰਦਾ ਖੁਸ਼ ਵੀ ਰਹਿ ਜੇ।
ਦੇਖੋ, ਇਹਦਾ ਜਿਹੜਾ ਮੇਨ ਤਰੀਕਾ ਨਾ ਜੀ ਉਹ ਇਹੀ ਆ, ਇੱਕ ਦੂਜੇ ਨੂੰ ਉਹਦੇ ਕੰਮ ਨੂੰ ਐਪਰੀਸ਼ੀਏਟ ਕਰੋ। ਹੁਣ ਮੈਡਮ ਤੁਸੀਂ ਕੰਮ ਕਰ ਰਹੇ ਹੋ, ਤੁਸੀਂ ਮੇਰੇ ਨਾਲ ਬੈਠੇ ਹੋ, ਤੁਹਾਡਾ ਸ਼ੋਅ ਅੱਛਾ ਲੱਗਿਆ, ਤੁਹਾਡੇ ਨਾਲ ਗੱਲ ਕਰਕੇ ਮੈਨੂੰ ਅੱਛਾ ਲੱਗਿਆ, ਤਾਂ ਮੈਨੂੰ ਕਹਿਣ 'ਚ ਕੀ ਨੁਕਸਾਨ ਹੈ?
ਜੀ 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 ਬਿਲਕੁਲ ਬਿਲਕੁਲ।
ਕਹਿਣਾ ਚਾਹੀਦਾ। ਜੇ ਤੁਹਾਨੂੰ ਮੇਰੇ ਨਾਲ ਬੈਠ ਕੇ ਅੱਛਾ ਲੱਗਦਾ, ਤੁਹਾਨੂੰ ਮੇਰੇ ਨਾਲ ਕੰਮ ਕਰਕੇ ਅੱਛਾ ਲੱਗਦਾ, ਤੁਹਾਨੂੰ ਕਹਿਣਾ ਚਾਹੀਦਾ।
ਹੂੰ।
ਬੰਦਾ ਕਹਿੰਦਾ ਵੀ ਠੀਕ ਆ, ਅੱਗੇ ਨੂੰ ਇਹੀ ਕਹੂਗਾ ਵੀ ਉਹ ਕੁੜੀ ਨੂੰ ਭੇਜ ਦਿਓ ਜੀ, ਉਹ ਠੀਕ ਕੰਮ ਕਰਦੀ ਹੈ। ਤੇ ਜਿਹੜਾ ਇਸੇ ਤਰ੍ਹਾਂ ਤੁਹਾਡੇ ਪਰਿਵਾਰ ਦੀ ਗੱਲ ਆ, ਜੇ ਪਰਿਵਾਰ ਦੇ ਵਿੱਚ ਕੋਈ ਲੇਡੀ ਆ, ਤੁਸੀਂ ਉਹਦਾ ਧੰਨਵਾਦ ਕਰਦੇ ਨਾ ਥੱਕੋ, ਕਿਉਂਕਿ ਉਹ ਸਵੇਰੇ ਵਿਚਾਰੀ ਛੇ ਵਜੇ ਉੱਠਦੀ ਆ, ਤੁਹਾਡੇ ਵੰਸ਼ ਨੂੰ ਚਲਾਉਂਦੀ ਹੈ, ਤੁਹਾਡੇ ਬੱਚੇ ਪਾਲਦੀ ਹੈ।
ਹੂੰ।
ਤੁਸੀਂ ਕਹਿੰਦੇ ਹੋ ਅਸੀਂ ਉਹਨੂੰ ਰੋਟੀ ਖਵਾਉਂਦੇ ਹਾਂ, ਔਰ ਤੁਸੀਂ ਇਹ ਨਹੀਂ ਸੋਚਦੇ ਵੀ ਉਹਦੀ ਕਿਸਮਤ ਦੀ ਖਾਂਦੇ ਹਾਂ।
ਹੂੰ। ਹੂੰ।
ਇਹ ਘਰ ਦੀ ਲਕਸ਼ਮੀ ਹੁੰਦੀ ਆ, ਇਹਨੂੰ ਐਵੇਂ ਨਹੀਂ ਕਿਹਾ ਬਜ਼ੁਰਗਾਂ ਨੇ ਵੀ ਇਹ ਘਰ ਦੀ ਸਾਡੀ ਲਕਸ਼ਮੀ ਆ। ਵੀ ਲਕਸ਼ਮੀ ਦਾ ਮਤਲਬ ਹੈ ਵੀ ਸਰਮਾਇਆ ਸਾਡਾ, ਉਹ ਸਾਡੀ ਇੱਜ਼ਤ ਹੈ। ਜਿਹਦੀ ਇੱਜ਼ਤ ਗਈ ਉਹ ਚਾਹੇ ਕਰੋੜਾਂ ਰੁਪਇਆ ਪਿਆ ਰਹੇ ਉਹਦੇ ਘਰ 'ਚ, ਉਹਦੇ ਘਰ ਹੈ ਕੀ ਹੈ?
ਜੀ।
ਘਰ ਦੀ ਇੱਜ਼ਤ ਕੌਣ ਹੈ? ਤੁਹਾਡੀ ਵਾਈਫ ਹੈ, ਤੁਹਾਡੀ ਬੇਟੀ ਹੈ, ਤੁਹਾਡੀ ਮਾਂ ਹੈ, ਤੁਹਾਡੀ ਦਾਦੀ ਹੈ। ਜਿਹੜੀ ਘਰ ਦੀ ਨਾਰੀ ਹੈ ਉਹੀ ਤਾਂ ਘਰ ਦੀ ਇੱਜ਼ਤ ਹੈ।
ਹੂੰ।
ਤੇ ਜੇ ਉਹ ਖਰਾਬ ਹੋ ਗਈ ਫਿਰ ਤੁਹਾਡੇ ਪੱਲੇ ਵੀ ਕੀ ਹੈ? ਤਾਂ ਉਹਦੀ ਇੱਜ਼ਤ ਕਰੋ, ਕਦਰ ਕਰੋ।
ਬਿਲਕੁਲ।
ਪਰਮਾਤਮਾ ਨੇ ਇਹੀ ਸਾਰੇ ਜਗ੍ਹਾ ਸੰਦੇਸ਼ ਦਿੱਤਾ। ਔਰ ਹਰ ਹਰ ਦੇਖੋ ਜਿੰਨੇ ਵੀ ਅਸੀਂ ਮੈਂ ਮੈਂ ਹਿੰਦੂ ਪਰਿਵਾਰ 'ਚ ਪੈਦਾ ਹੋਇਆ, ਮੈਨੂੰ ਤਾਂ ਇੰਨਾ ਕੁ ਪਤਾ ਵੀ ਸਭ ਤੋਂ ਪਹਿਲਾਂ ਜਿਵੇਂ ਸੀਤਾ ਰਾਮ ਲਿਖਿਆ ਜਾਊਗਾ, ਰਾਧੇ ਕ੍ਰਿਸ਼ਨ ਲਿਖਿਆ, ਮੈਂ ਔਰਤ ਦਾ ਨਾਂ ਪਹਿਲਾਂ ਆਉਂਦਾ, ਲੇਡੀ ਦਾ ਨਾਂ, ਫੀਮੇਲ ਦਾ ਨਾਂ, ਤਾਂ ਇਹ ਸਤਿਕਾਰਯੋਗ ਹੈ ਨਾਰੀ।
ਹੂੰ। ਹੂੰ।
ਬਾਬੇ ਨਾਨਕ ਨੇ ਵੀ ਕਿਹਾ ਵੀ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।
ਹੂੰ।
ਛੋਟੀ ਛੋਟੀਆਂ ਗੱਲਾਂ ਨਹੀਂ ਹੈਗੀਆਂ, ਬਹੁਤ ਵੱਡੀਆਂ ਵੱਡੀਆਂ ਗੱਲਾਂ ਨੇ। ਔਰ ਜੇ ਤੁਸੀਂ ਨਾਰੀ ਦਾ ਸਤਿਕਾਰ ਨਹੀਂ ਕਰਦੇ ਤਾਂ ਉਸ ਘਰ ਦੇ ਵਿੱਚ ਕਦੇ ਵੀ ਬਰਕਤ ਨਹੀਂ ਆਉਂਦੀ।
ਜੀ, ਮਾਫ ਕਰਨਾ ਸਰ, ਵੈਸੇ ਸਵਾਲ ਪਹਿਲਾਂ ਰੁਕ ਗਏ ਸੀ ਪਰ ਇੱਕ ਸਵਾਲ ਮੇਰੇ ਮਨ 'ਚ ਹੋਰ ਆ ਗਿਆ।
ਹੂੰ
ਜਿੱਦਾਂ ਹੁੰਦਾ ਕਿ ਜੋ ਕੁੜੀਆਂ ਨੇ ਨਾ ਕਾਫੀ ਛੇਤੀ ਗੁੱਸਾ ਵੀ ਕਰ ਜਾਂਦੀਆਂ ਨੇ, ਜਿੱਦਾਂ ਆਪਾਂ ਨੂੰ ਕਿਸੇ ਨੇ ਕੁਝ ਕਹਿ ਦਿੱਤਾ, ਅਸੀਂ ਬਹੁਤ ਛੇਤੀ ਗੁੱਸਾ ਕਰਾਂਗੇ, ਗੱਲ ਨੂੰ ਦਿਲ ਤੇ ਲਗਾ ਲਾਂਗੇ ਕਿ ਸਾਨੂੰ ਉਸ ਬੰਦੇ ਨੇ ਐਵੇਂ ਕਹਿ ਦਿੱਤਾ, ਕਿਉਂ ਕਿਹਾ, ਕਿ ਸੱਚਮੁੱਚ ਜੇ ਮੈਨੂੰ ਅਗਲੇ ਬੰਦੇ ਨੇ ਮਾੜਾ ਕਹਿ ਤਾ ਕਿ ਮੈਂ ਸੱਚੀ ਮੁੱਚੀ ਮਾੜੀ ਹਾਂ, ਜਾਂ ਕਿਸੇ ਨੇ ਕਹਿ ਤਾ ਤੇਰੀ ਸ਼ਕਲ ਨਹੀਂ ਸੋਹਣੀ, ਸ਼ੀਸ਼ੇ 'ਚ ਵਾਰ-ਵਾਰ ਖੜ ਕੇ ਦੇਖਣਾ ਕਿ ਰੱਬ ਨੇ ਮੈਨੂੰ ਬਣਾਇਆ ਕਿਉਂ ਹੈ, ਜਾਂ ਆਪਣੇ ਆਪ ਨਾਲ ਦੁੱਖ ਕਰੀ ਜਾਣਾ, ਆਪ ਹੀ ਸਵਾਲ ਕਰਨੇ, ਆਪ ਹੀ ਜਵਾਬ ਕਰਨੇ, ਇਸ ਦਾ ਕੋਈ ਹੱਲ ਹੈ ਕਿ ਅਗਲੇ ਬੰਦੇ ਦੀਆਂ ਗੁੱਸਾ ਗੱਲਾਂ ਦਾ ਗੁੱਸਾ ਨਾ ਲੱਗੇ?
ਹੂੰ ਦੇਖੋ, ਇਹਦੇ ਲਈ ਨਾ ਕਾਉਂਸਲਿੰਗ ਹੁੰਦੀਆਂ ਨੇ। ਜਿਹੜਾ ਇਨਸਾਨ ਦਾ ਸੁਭਾਅ ਹੀ ਇੱਦਾਂ ਦਾ ਹੋ ਗਿਆ ਵੀ ਉਹਨੂੰ ਮਾੜਾ ਜਿਹਾ ਕਿਸੇ ਨੇ ਕਹਿ ਤਾ ਵੀ ਆਹ ਕੀ ਹੋ ਗਿਆ, ਤੇਰੇ ਦਾਗ ਜਿਹਾ ਪੈ ਗਿਆ, ਉਸ ਟਾਈਮ ਤਾਂ ਬੜਕ ਮਾਰ ਜੂ, ਲੈ ਕੁਛ ਨਹੀਂ ਹੋਇਆ, ਘਰੇ ਜਾ ਕੇ ਰੋਈ ਜਾਊ ਮੈਨੂੰ ਕਿਉਂ।
ਜੀ। ਹੂੰ। ਹਾਂ, ਵੀ ਹੈ ਮੇਰੇ।
ਮਤਲਬ ਇਹ ਚੀਜ਼ਾਂ ਐਵੇਂ ਦਿਲ ਨੂੰ ਲਾਉਣ ਵਾਲੀਆਂ ਨੇ। ਜਿਹੜੀ ਸ਼ਕਲ ਜਿਹੋ ਜਿਹੀ ਹੈਗੀ ਆ, ਅਸੀਂ ਦੇਖੋ ਕਿਹੜੀਆਂ ਕਿਹੜੀਆਂ ਸ਼ਕਲਾਂ ਨਹੀਂ ਝੱਲੀਆਂ ਜ਼ਿੰਦਗੀ 'ਚ, ਹਰ ਤਰ੍ਹਾਂ ਦੀ ਸ਼ਕਲ ਨੂੰ ਆਪਾਂ ਪਿਆਰ ਕੀਤਾ। ਜਿਹੜੀ ਸ਼ਕਲ ਸਾਨੂੰ ਕਈ ਵਾਰੀ ਪਹਿਲੀ ਨਜ਼ਰ ਚੰਗੀ ਨਹੀਂ ਲੱਗਦੀ, ਉਦੋਂ ਬਾਅਦ ਅਸੀਂ ਉਸੇ ਸ਼ਕਲ 'ਤੇ ਮਰਦੇ ਰਹਿੰਦੇ ਹਾਂ।
ਹੂੰ।
ਤੇ ਇਹ ਡਿਪੈਂਡ ਕਰਦਾ ਕਿ ਤੁਸੀਂ ਆਪਦੇ ਆਪ ਨੂੰ ਪੋਜੀਟਿਵ ਰੱਖੋ। ਔਰ ਇਹਦੇ ਲਈ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਮਾਜ ਦੇ ਵਿੱਚ ਵਿਚਰਦੀਆਂ ਨੇ, ਔਰ ਇਹਨਾਂ ਤੋਂ ਅਸੀਂ ਅਸੀਂ ਬੜੇ ਲੈਕਚਰ ਦਿੰਦੇ ਹਾਂ ਸੁਬਾਹ ਤੋਂ ਸ਼ਾਮ ਤੱਕ, ਔਰ ਬੜੇ ਪੇਸ਼ੈਂਟ ਨੂੰ ਅਸੀਂ ਸੈਟਿਸਫਾਈਡ ਕਰਾਉਂਦੇ ਹਾਂ।
ਜੀ, ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਆਪਣਾ ਇੰਨਾ ਕੀਮਤੀ ਸਮਾਂ ਸਾਡੇ ਦਰਸ਼ਕਾਂ ਲਈ, ਮਾਵਾਂ ਭੈਣਾਂ ਸਭ ਵਾਸਤੇ ਸਾਂਝਾ ਕੀਤਾ ਤੇ ਸਾਡੇ ਦਰਸ਼ਕਾਂ ਦੇ ਵੱਲੋਂ ਵੀ ਮੈਂ ਖੁਦ ਧੰਨਵਾਦ ਕਰਦੀ ਹਾਂ ਕਿਉਂਕਿ ਉਹ ਤੁਹਾਡੇ ਸ਼ੋਅ ਨੂੰ ਵੀ ਬਹੁਤ ਜ਼ਿਆਦਾ ਪਸੰਦ ਕਰਦੇ ਨੇ।
ਜੀ। <laughs> ਬਸ ਇਹੀ ਛੋਟੀਆਂ ਛੋਟੀਆਂ ਗੱਲਾਂ ਨੇ ਜਿਨ੍ਹਾਂ ਦਾ ਖਿਆਲ ਰੱਖੋ ਔਰ ਘਰ ਦੇ ਵਿੱਚ ਪਿਆਰ ਬਣਾ ਕੇ ਰੱਖੋ ਆਪਦੇ ਬਜ਼ੁਰਗਾਂ ਦਾ। ਮੈਂ ਮੁੰਡਿਆਂ ਨੂੰ ਕਹਿੰਦਾ ਹੁੰਦਾ, ਕੁੜੀਆਂ ਨੂੰ ਵੀ ਕਹਿੰਦਾ ਹੁੰਦਾ ਵੀ ਮੰਦਰ, ਮਸਜਿਦ, ਮਸੀਤਾਂ ਦੇ ਵਿੱਚ ਵੀ ਕੁਛ ਨਹੀਂ ਰੱਖਿਆ ਹੋਇਆ ਜੇ ਤੁਸੀਂ ਆਪਣੇ ਮਾਂ ਬਾਪ ਦੀ ਇੱਜ਼ਤ ਨਹੀਂ ਕਰਦੇ। ਔਰ ਮਾਂ ਬਾਪ ਦੇ ਪੈਰਾਂ ਨੂੰ ਕਦੇ ਤੇਲ ਲਾ ਕੇ ਦੇਖਿਓ ਰਾਤ ਨੂੰ, ਲਾਇਓ ਦਿਲੋਂ, ਐ ਨਾ ਕਹੋ subhash goyal ਨੇ ਕਿਹਾ ਤੀ ਤਾਂ ਲਾਉਣਾ।
ਹੂੰ
ਦਿਲੋਂ ਸਰ੍ਹੋਂ ਦਾ ਤੇਲ ਲੈ ਕੇ ਆਪਦੀ ਮਾਂ ਦੇ ਪੈਰਾਂ ਨੂੰ ਐਂ ਉਂਗਲੀਆਂ 'ਚ ਫਸਾ ਫਸਾ ਕੇ ਐਨ ਤਸੱਲੀ ਨਾਲ, ਜਿਵੇਂ ਉਹਨੇ ਨੌ ਮਹੀਨੇ ਤੁਹਾਨੂੰ ਪੇਟ 'ਚ ਰੱਖਿਆ ਉਵੇਂ ਸੋਚ ਕੇ ਕੱਲੀ ਕੱਲੀ ਚੀਜ਼ ਦੇ ਉੱਤੇ, ਉਦੋਂ ਵੀ ਤੁਹਾਨੂੰ ਉਹਨੇ ਪਾਲਿਆ ਜਦੋਂ ਤੁਹਾਨੂੰ ਹੋਸ਼ ਵੀ ਨਹੀਂ ਸੀਗਾ ਕਿ ਸੂਸੂ ਕਿੱਥੇ ਕਰਦੇ ਹਾਂ ਆਪਾਂ ਅਤੇ ਖੜ੍ਹੇ ਕਿੱਥੇ ਹਾਂ, ਬੈਠੇ ਕਿੱਥੇ ਹਾਂ, ਗਿਰ ਗਏ ਚੱਕ ਲਏ ਪੈ ਲਏ, ਉਦੋਂ ਵੀ ਉਹਨੇ ਹੀ ਸਾਂਭਿਆ।
ਹੂੰ
ਅਤੇ ਮਤਲਬ ਉਹਨੂੰ ਉਸੇ ਰੂਪ 'ਚ ਨਜ਼ਰ ਲੈ ਕੇ ਉਹਦੇ ਇੱਕ ਵਾਰੀ ਪੈਰਾਂ ਨੂੰ ਤੇਲ ਲਾ ਕੇ ਦੇਖਿਓ, ਜਿਹੜੇ ਤੁਹਾਡੇ ਜਹਾਜ਼ਾਂ ਦੇ ਟਿਕਟ ਰੁਕੇ ਪਏ ਨੇ ਐਂ ਲੱਗ ਜਾਣੇ ਆ, ਜਿਹੜੇ ਤੁਹਾਡੇ ਕੰਮ ਰੁਕੇ ਪਏ ਨੇ ਐਂ ਹੋ ਜਾਣੇ ਆ। ਤੁਹਾਨੂੰ ਕਿਸੇ ਪੰਡਤਾਂ ਪੋਥੀਆਂ ਦੇ ਵਿੱਚ ਫਿਰਨ ਦੀ ਲੋੜ ਨਹੀਂ ਹੈ। ਔਰ ਸਭ ਤੋਂ ਵੱਡੀ ਚੀਜ਼, ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰੋ, ਪਿਆਰ ਕਰੋ। ਔਰ ਬਜ਼ੁਰਗਾਂ ਨੂੰ ਵੀ ਮੈਂ ਇਹੀ ਗੱਲ ਕਹੂੰਗਾ ਕਿ ਅੱਜ ਕੱਲ੍ਹ ਜਿਹੜੇ ਬੱਚੇ ਸਾਡੇ ਨਸ਼ਿਆਂ ਵੱਲ ਤੁਰੇ ਹੋਏ ਆ, ਉਹਨਾਂ ਦਾ ਵੀ ਧਿਆਨ ਰੱਖੋ। ਕੱਲ੍ਹ ਨੂੰ ਉਹਨਾਂ ਬੱਚਿਆਂ ਨੇ ਤੁਹਾਨੂੰ ਇਹੀ ਕਹਿਣਾ ਕਿ ਤੈਂ ਸਾਂਭਣਾ ਸੀ, ਸਾਨੂੰ ਕੀ ਪਤਾ ਸੀ, ਅਸੀਂ ਤਾਂ ਕੱਚੀ ਮਿੱਟੀ ਦੀ। ਇਸ ਕਰਕੇ ਇਹਨਾਂ ਚੀਜ਼ਾਂ ਦਾ ਜੇ ਖਿਆਲ ਰੱਖੋਗੇ ਤਾਂ ਤੁਹਾਡਾ ਘਰ ਪਰਿਵਾਰ ਸਾਰਿਆਂ ਦਾ ਵਧੀਆ ਬਣਿਆ ਰਹੂਗਾ। ਬਾਕੀ ਕੋਈ ਸਿਹਤ ਦਾ ਮਸਲਾ, ਨੰਬਰਾਂ 'ਤੇ ਸੰਪਰਕ ਕਰਕੇ ਗੱਲਬਾਤ ਕਰਦੇ ਰਹੋ, ਜਿੰਨੇ ਕੁ ਜੋਗੇ ਹੈਗੇ ਆ ਤੁਹਾਡੇ ਲਈ ਜ਼ਰੂਰ ਕਰਾਂਗੇ।
ਜੀ। ਸੋ ਵੀਡੀਓ ਵੈਸੇ ਤਾਂ ਚੰਗੀ ਲੱਗੀ ਹੋਏਗੀ, ਕਹਿਣ ਦੀ ਲੋੜ ਨਹੀਂ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅਜਿਹੀਆਂ ਗੱਲਾਂ ਤੁਹਾਨੂੰ ਹੋਰ ਕਿਸੇ ਚੈਨਲ ਤੇ ਸੁਣਨ ਨੂੰ ਨਹੀਂ ਮਿਲਣੀਆਂ, ਹੋਰ ਕਿਸੇ ਡਾਕਟਰ ਨੇ ਤੁਹਾਨੂੰ ਇਹ ਗੱਲਾਂ ਨਹੀਂ ਦੱਸਣੀਆਂ, ਕਿਉਂਕਿ ਡਾਕਟਰਸ ਜੋ ਹੁੰਦੇ ਨੇ ਸਿਰਫ ਦਵਾਈ ਦਿੰਦੇ ਨੇ, ਅਜਿਹੀਆਂ ਮੱਤਾਂ ਨਹੀਂ ਦਿੰਦੇ। ਸੋ ਗੱਲਾਂ ਤੇ ਗੌਰ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਹਰ ਕਿਸੇ ਦਾ ਭਲਾ ਹੋ ਸਕੇ, ਤੇ ਨਾਲ ਹੀ ਨਾਲ health ਟਿਪਸ ਸ਼ੋਅ ਨੂੰ ਤੁਸੀਂ ਵੇਖਦੇ ਰਹੋ, ਪਿਆਰ ਦਿੰਦੇ ਰਹੋ। ਧੰਨਵਾਦ।